ना।
तोड़का तोड़का ले।
एक मिनट का टाइम दिया था अपन।
नहीं नहीं, तो दो ले, पाँच मिनट दस मिनट किमें।
ਤਾਂ ਦੋਸਤੋ, ਪੂਰਾ ਵੀਡੀਓ ਵੀ ਤੁਹਾਨੂੰ ਅੱਗੇ ਦਿਖਾਵਾਂਗੇ। ਹਰਿਆਣੇ ਦਾ ਇਹ ਵੀਡੀਓ ਹੈ। ਬੰਦੇ ਬੈਠੇ ਹੁੰਦੇ ਨੇ ਤੇ ਸ਼ਰਤ ਲਾ ਲੈਂਦੇ ਨੇ ਵੀ ਦੋ ਲੀਟਰ ਦੇਸੀ ਘਿਓ ਇੱਕੋ ਵਾਰ ਦੇ ਵਿੱਚ ਪੀਣਾ ਹੈ। ਤਾਂ ਇੱਕ ਬੰਦਾ ਉੱਤੇ ਬੈਠਾ ਹੁੰਦਾ, ਕਹਿੰਦਾ ਵੀ ਮੈਂ ਪੀ ਜੂੰਗਾ ਦੋ ਲੀਟਰ ਦੇਸੀ ਘਿਓ, ਤੁਸੀਂ ਲਿਆ ਦਿਓ। ਡੋਲਣੀ ਦੇ ਵਿੱਚ ਦੋ ਲੀਟਰ ਦੇਸੀ ਘਿਓ ਲਿਆ ਕੇ ਉਸ ਬੰਦੇ ਨੂੰ ਫੜਾ ਦਿੱਤਾ ਜਾਂਦਾ ਹੈ ਤੇ ਉਹ ਬੰਦਾ ਕਹਿੰਦਾ ਇਹ ਕਿੰਨੇ ਟਾਈਮ ਦੇ ਵਿੱਚ ਪੀਣਾ, ਤੇ ਇੱਕ ਬੰਦਾ ਕਹਿੰਦਾ ਵੀ ਇੱਕ ਮਿੰਟ ਦੇ ਵਿੱਚ ਪੀਣਾ। ਪਰ ਕੁਝ ਬੰਦੇ ਸਿਆਣੇ ਬੈਠੇ ਹੁੰਦੇ ਨੇ, ਉਹ ਕਹਿੰਦੇ ਵੀ ਨਹੀਂ, ਤੂੰ ਜਿੰਨਾ ਟਾਈਮ ਲੈਣਾ ਹੈ ਲੈ ਲਾ, ਦਸ ਪੰਦਰਾਂ ਮਿੰਟ, ਪਰ ਤੂੰ ਦੋ ਲੀਟਰ ਦੇਸੀ ਘਿਓ ਜਿਹੜਾ ਪੀਣਾ ਹੈ। ਤੇ ਬੰਦਾ ਉਹ ਪੀਣਾ ਸ਼ੁਰੂ ਕਰ ਦਿੰਦਾ ਹੈ ਦੇਸੀ ਘਿਓ ਨੂੰ, ਪੀ ਵੀ ਲੈਂਦਾ ਹੈ ਦੇਸੀ ਘਿਓ ਨੂੰ। ਪਰ ਪੀਣ ਤੋਂ ਬਾਅਦ ਜਿਹੜਾ ਕੁਝ ਉਹਦੇ ਨਾਲ ਹੋਇਆ, ਉਹ ਤੁਸੀਂ ਆਪੇ ਵੀਡੀਓ ਦੇਖ ਲਓ, ਤੁਹਾਨੂੰ ਫੇਰ ਪਤਾ ਲੱਗ ਜਾਵੇਗਾ, ਕਿਉਂਕਿ ਅੱਜ ਕੱਲ੍ਹ ਉਹ ਬੰਦੇ ਨਹੀਂ ਰਹੇ ਜਿਹੜੇ ਪਹਿਲਾਂ ਸਨ। ਤਾਂ ਬਾਹਲਾ ਸਮਾਂ ਆਪਾਂ ਖਰਾਬ ਨਹੀਂ ਕਰਦੇ, ਤੁਹਾਨੂੰ ਦਿਖਾਉਂਦੇ ਆ ਪੂਰਾ ਵੀਡੀਓ। ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਵੇਖੋ ਤੁਸੀਂ ਇਹ ਵੀਡੀਓ ਤੇ ਵੀਡੀਓ ਦੇਖ ਕੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜਰੂਰ ਲਿਖੋ ਜੇ ਕਿ ਅੱਜ ਕੱਲ੍ਹ ਦੇ ਬੰਦੇ ਜਿਹੜੇ ਆ ਦੋ ਲੀਟਰ ਦੇਸੀ ਘਿਓ ਜਾਂ ਫਿਰ ਇੱਕ ਲੀਟਰ ਦੇਸੀ ਘਿਓ ਪਚਾ ਸਕਦੇ ਹਨ ਜਾਂ ਨਹੀਂ।
पीछे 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 पीछे।
ना।
तोड़का तोड़का ले।
एक मिनट का टाइम दिया था अपन।
ले, नहीं नहीं, तो दो ले, पाँच मिनट दस मिनट किमें तेरा टाइम।
वह कोई बात नहीं होती। फिर बेची हूँ फैक्ट्री छह खाई गई फिर फिर पछाड़ी में बोले तो, तो पानी पियो, बोले पानी तो पीऊंगा मैं।
जोटा ले, जोटा ले।
भागने करा भाई जमा।
जोटा ले, कोई
लीड कर रही थी तो तेरी
ये कितना बिक गया भाई? शाबाशी का पत्थर है तो कोई बात नहीं, ये भी है?
बच तो क्या होगा? बच गया नहीं?
बचते हैं।
कितना है दिखाइए एक मिनट, देख, देख।
बच गया भाई।
नु करे।
सौ डेढ़ सौ ग्राम दी।
ला भाई, सौ एक ग्राम और बच रहा है। तेरी बेबे का दूसरा तेरी बेबे बाहर बिक जाए, बाहर ना बाहर ना बिक जाए, मतलब बिक जाए। तेरी बेबे का।